ਆ। ਪੂਰੀ ਤਾੜੀ ਸਭ ਡੰਗਰ ਵੀ ਗਏ ਉਹਨਾਂ ਦੇ, ਸਭ ਕੁਝ ਗਿਆ। ਹੁਣ ਜਿਹੜਾ ਇਹ ਪ੍ਰਬੰਧ ਕਰਨ ਦਾ ਟਾਈਮ ਆ, ਆਪਣੀ ਜਥੇਬੰਦੀ ਨੇ, ਤੁਸੀਂ ਆਹ ਹੁਣ ਵੀਡੀਓ ਸੁਣਦੇ ਹੋਵੋਗੇ, ਪਰਸੋਂ ਦੀ ਆਪਣੀ ਸੂਬਾ ਟੀਮ ਗਈ ਵੀ ਆ, ਹਰਿਆਣੇ ਦੀ ਸੂਬਾ ਟੀਮ ਗਈ ਵੀ ਆ, ਰਾਜਸਥਾਨ ਦੀ ਸੂਬਾ ਟੀਮ ਗਈ ਵੀ ਆ, ਤਿੰਨੇ ਇਕੱਠੀਆਂ ਹੋ ਕੇ ਕੱਲੇ ਕੱਲੇ ਘਰ ਜਾਂਦੇ ਨੇ, ਕੱਲੇ ਕੱਲੇ ਪਿੰਡ 'ਚ ਜਾਂਦੇ ਨੇ, ਸਾਰਾ ਕੁਝ ਨੋਟ ਕਰਦੇ ਨੇ। ਤੇ ਆਪਾਂ ਨੂੰ ਵੀ ਆਦੇਸ਼ ਇਹੀ ਆ ਵੀ ਕਣਕ ਬਿਜਾਉਣ ਤੱਕ ਹੜ੍ਹ ਪੀੜਤਾਂ ਦੀ ਆਪਾਂ ਨੇ ਮਦਦ ਕਰਨੀ ਆ। ਹੜ੍ਹ ਪੀੜਤ ਨਹੀਂ ਮੈਂ ਕਹੂੰਗਾ ਇੱਥੇ, ਆਪਣੇ ਜਿਹੜੇ ਭਾਈ ਨੇ ਜਿਨ੍ਹਾਂ ਦੇ ਵਿਪਤਾ ਆਈ ਆ, ਭੈਣ ਭਰਾਵਾਂ ਦਾ ਆਪਾਂ ਨੇ ਸਹਾਰਾ ਦੇਣਾ। ਇਹ ਪੰਜਾਬ ਦੀ ਫਿਤਰਤ ਆ, ਇਹ ਪਈ ਕਿੱਥੋਂ ਆ? ਸਾਨੂੰ ਗੁਰੂਆਂ ਨੇ ਸੇਧ ਦਿੱਤੀ ਆ, ਪਹਿਲੇ ਪਾਤਸ਼ਾਹੀ ਨੇ ਸੇਧ ਦਿੱਤੀ ਸੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਜਿਹੜਾ ਫਲਸਫਾ ਆਪਾਂ ਤਾਂ ਲਾਗੂ ਕਰਾਉਣਾ ਚਾਹੁੰਦੇ ਆ, ਏਕਣ ਜਥੇਬੰਦ ਹੋ ਕੇ ਲੋਕਾਂ ਨੂੰ ਸਮਝਾ ਕੇ ਵੀ ਵੋਟਾਂ ਵਾਲਿਆਂ ਦੇ ਮਗਰ ਲੱਗ ਕੇ ਆਪਸੀ ਦੁਸ਼ਮਣੀ ਨਾ ਪਾਓ। ਇਹ ਤਾਂ ਵੋਟਾਂ ਦਾ ਭਾਈਆਂ ਨੂੰ ਭਾਈ ਨਾਲ ਲੜਾਉਂਦੀਆਂ ਨੇ, ਫਰਕ ਪਾਉਂਦੀਆਂ। ਆਪਾਂ ਕਹਿੰਦੇ ਜਿਹਨੂੰ ਮਰਜ਼ੀ ਪਾ ਦਿਓ, ਏਕਾ ਨਾ ਖਰਾਬ ਕਰੋ। ਉਹ ਜਿਹੜਾ ਫਲਸਫਾ ਬਾਬੇ ਨਾਨਕ ਦਾ, ਉਹ ਸਰਕਾਰਾਂ ਦੇ ਚੁੱਭਦਾ, ਕਾਰਪੋਰੇਟ ਘਰਾਣਿਆਂ ਦੇ ਚੁੱਭਦਾ। ਹੁਣ ਜੇ ਆਪਾਂ ਇੱਕ ਮੋਟੀ ਗੱਲ ਦੇਖੀਏ, ਆਪਣੇ ਘਰਾਂ ਦੇ ਵਿੱਚ ਕੀ ਆ, ਆਪਣੇ ਕੋਲੇ ਕੀ ਆ? ਸਿਰਫ ਕਣਕ ਆ ਨਾ ਜਿਹੜੀ ਢੋਲਾਂ 'ਚ, ਕੱਲੀ ਕਣਕ ਆ, ਉਹਦੇ ਤੇ ਅੱਖ, ਬਾਕੀ ਸਾਰਾ ਸਮਾਨ ਤਾਂ ਆਪਾਂ ਨੇ ਮੁੱਲ ਲੈਂਦੇ ਹਾਂ। ਪਾਲਕ ਦਾ ਵੀ, ਧਨੀਏ ਦਾ ਵੀ, ਮਿਰਚਾਂ ਦਾ ਵੀ, ਸਾਰਾ ਟੋਟਲੀ। ਬਹੁਤ ਤਾਂ ਮੇਰੇ ਵਰਗੇ ਬਹੁਤ ਹਿੰਮਤੀ ਬੰਦੇ ਨੇ ਜਿਹੜੇ ਬਰਸੀਨ ਦਾ ਵੀ ਨਹੀਂ ਰੱਖਦੇ। ਆ ਵਿੱਚ ਬੈਠੇ ਨੇ ਸਾਡੇ ਬਜ਼ੁਰਗ, ਜਿਹੜੇ ਚਰੀ ਦੇ ਸਿੱਟੇ ਵੀ ਵੱਢ ਕੇ ਰੱਖਦੇ ਸੀ, ਬਾਜਰੇ ਦੇ ਵੀ ਰੱਖਦੇ ਸੀ, ਵਧੀਆ ਵਧੀਆ ਛੱਲੀਆਂ ਵੀ ਰੱਖਦੇ ਸੀ, ਨਰਮਾ ਮੋਟਾ ਮੋਟਾ ਚੁੱਕ ਕੇ ਵੀ ਰੱਖਦੇ ਸੀ, ਗਾਜਰਾਂ ਬੀਜ ਦੇ ਬੂਟੇ ਵੱਢ ਕੇ ਵੀ ਲਾ ਦਿੰਦੇ ਸੀ, ਧਨੀਏ ਦਾ ਸੌਂਫ ਵੀ ਘਰੇ ਲਾਉਂਦੇ ਸੀ, ਬਰਸੀਨ ਦੀਆਂ ਵੱਟਾਂ ਦੇ ਲਸਣ ਲਾ ਗੱਠੇ ਲਾ ਦਿੰਦੇ ਸੀ। ਮੈਂ ਦੇਖਿਆ ਵੀ ਕੰਮ ਕਰਦਾ। ਆਪਾਂ ਸਰਕਾਰਾਂ ਦੀਆਂ ਕਾਰਪੋਰੇਟਾਂ ਦੀ ਚਾਲ ਦੇ ਵਿੱਚ ਫਸ ਗਏ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਕੁਆਂਟਲਾਂ ਦੇ ਹਿਸਾਬ ਨਾਲ ਗੋਹਾ ਆਪਣੇ ਘਰੇ ਵੜ ਗਿਆ। ਡੀਡੀ ਚੌਦਾਂ ਟਰੈਕਟਰ ਸੀ ਪਹਿਲਾਂ, ਬਜ਼ੁਰਗ ਬੈਠੇ ਨੇ, ਬਲਦਾਂ ਨਹੀਂ ਛਰੀ ਜਾਂਦਾ, ਮੈਂਬਰ ਵੀ ਵੱਧ ਵੱਧ ਆਉਂਦੇ ਸੀ। ਹੁਣ ਮੈਂਬਰ ਵੀ ਘੱਟ ਆ, ਜ਼ਮੀਨਾਂ ਵੀ ਵੰਡੀਆਂ ਗਈਆਂ, ਮਸ਼ੀਨਰੀ ਵੀ ਬਹੁਤ ਆ, ਗੁਜ਼ਾਰਾ ਫੇਰ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਨੀਤੀਆਂ ਕਾਰਪੋਰੇਟ ਘਰਾਣਿਆਂ ਦੀਆਂ ਆਈਆਂ ਹੋਈਆਂ। ਹੁਣ ਗੱਲ ਇਹ ਆ, ਆਹ ਵੀਡੀਓ ਚੱਲਦੀ ਆ, ਮੈਂ ਮਾਸਟਰ ਜੀ ਨੂੰ ਸੁਣਾ ਕੇ ਹਟਿਆ। ਜਿਹੜੇ ਅਫਸਰ ਨੇ ਭਾਖੜਾ ਬਿਆਸ ਮਨੇਜਮੈਂਟ ਦੇ ਪੱਚੀ ਤੀਹ ਜਾਣੇ ਬੈਠੇ ਨੇ, ਕੰਪਿਊਟਰ ਚੱਲਦਾ ਉੱਤੇ। ਉਹ ਕਹਿੰਦੇ ਇੱਕ ਲੱਖ ਤੇ ਪਾਣੀ ਛੱਡ ਦਿਓ, ਨਾ ਰਹੂਗਾ ਬਾਂਸ ਨਾ ਵੱਜੂਗੀ ਬੰਸਰੀ, ਕਿਹਨੇ ਮਾਰ ਦਿਓ ਇਹਨਾਂ ਨੂੰ। ਕਾਰਪੋਰੇਟ ਘਰਾਣਿਆਂ ਦੀ ਸੋਚ ਇੱਥੇ ਤੱਕ ਆ ਵੀ ਇਹ ਜ਼ਰਖੇਜ਼ ਧਰਤੀ ਤੇ ਕਬਜ਼ਾ ਕਿਵੇਂ ਕਰਨਾ। ਸਿਆਣੇ ਸਾਰੇ ਆਪਾਂ ਕਹਿੰਦੇ ਆ ਵੀ ਅੱਗ ਦਾ ਮਾਰਿਆ ਬੰਦਾ ਬਚ ਜੂ, ਪਰ ਪਾਣੀ ਦਾ ਮਾਰਿਆ ਬੰਦਾ ਨਹੀਂ ਬਚ ਸਕਦਾ। ਉਹ ਉੱਠ ਹੀ ਨਹੀਂ ਸਕਦਾ ਬੰਦਾ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਸਾਰਾ ਕੁਝ ਖਰਾਬ ਹੋ ਗਿਆ, ਜ਼ਮੀਨ ਦੇ ਵਿੱਚ ਰੇਤਾ ਚੜ ਗਿਆ ਸੱਤ ਸੱਤ ਅੱਠ ਅੱਠ ਫੁੱਟ। ਪਰ ਇੱਕ ਗੱਲ ਆ ਭਰਾਵੋ, ਪਿਛਲੀ ਵਾਰੀ ਜਦ ਤੇਜ਼ ਹੜ੍ਹ ਆਈ ਸੀ, ਜੇ ਮੈਂ ਆਪਦੇ ਖੱਤੇ ਚੋਂ ਰੇਤਾ ਚੱਕਦਾ ਸੀ, ਮੇਰੇ ਤੇ ਝੂਠੇ ਪਰਚੇ ਪਾਏ। ਐਤਕੀ ਰੇਤਾ ਚੱਕਣਾ, ਉਹ ਕਿਸਾਨਾਂ ਤੋਂ ਕਹਿਣਾ ਵੀ ਨੁਕਸਾਨ ਵੀ ਤੁਹਾਡਾ ਆਇਆ, ਫਾਇਦਾ ਵੀ ਤੁਸੀਂ ਲੈਣਾ। ਆਪਾਂ ਨੂੰ ਜਿੰਨੀ ਮਰਜ਼ੀ ਕੁਰਬਾਨੀ ਕਰਨੀ ਪਵੇ, ਇਸ ਖਾਤਰ ਆਪਾਂ ਨੂੰ ਖੜਨਾ ਪਊ, ਲੜਨਾ ਪਊ, ਉੱਠਣਾ ਪਊਗਾ, ਉਹਨਾਂ ਦੀ ਮਦਦ ਕਰਨੀ ਪਊ। ਕੀ ਆਪਾਂ ਤਿਆਰ ਆ ਉਹਨਾਂ ਦੀ ਮਦਦ ਕਰਨ ਨੂੰ ਸਾਰੇ ਬੰਦੇ? ਵੀ ਰੇਤਾ ਅਸੀਂ ਤਾਂ ਲਿਆਂਦਾ ਨਹੀਂ, ਰੇਤਾ ਤਾਂ ਕੁਦਰਤ ਨੇ ਭੇਜਿਆ, ਕੁਦਰਤ ਨੇ ਪਹਾੜਾਂ 'ਚ ਵਾਰਿਆ, ਸਾਰਾ ਗਾਇਆ, ਜ਼ਮੀਨ ਉਹਨਾਂ ਦੀ ਦੱਬੀ ਗਈ। ਆਹ ਸੁਖਬੀਰ ਬਾਦਲ ਦਾ ਬਿਆਨ ਚੱਲਦਾ, ਟਰੈਕਟਰ ਵੀ ਮੈਂ ਭੇਜੂ, ਰੇਤਾ ਅਸੀਂ ਚੱਕਾਂਗੇ, ਚੱਕ ਕੇ ਲੈ ਜਾਂਗੇ। ਕਿੱਥੇ ਲੈ ਜਾਂਗੇ ਚੱਕ ਕੇ? ਇਹਦਾ ਮਤਲਬ ਉਹ ਵੇਚੂਗਾ।
ਟਰੈਕਟਰ ਵੀ ਮੈਂ ਵੇਚੂੰਗਾ ਆਪਦੇ, ਸਮਾਨ ਵੀ ਮੇਰਾ ਹੋਊਗਾ। ਵੀ ਤੂੰ ਗਾਹਾਂ ਵੀ ਕਹਿੰਦੇ ਜ਼ਮੀਨ ਪੱਧਰ ਕਰਕੇ ਇਹਨਾਂ ਦੀ ਕਣਕ ਬਜਾਵਾਂਗੇ, ਉਹ ਤਾਂ ਸਾਡੇ ਪ੍ਰਧਾਨ ਜੀ ਕਹਿੰਦੇ ਨੇ। ਦੇਖ ਲਓ ਤੁਸੀਂ, ਵੀਡੀਓ ਚੱਲਦੀਆਂ ਨੇ, ਤਿੰਨ ਚਾਰ ਪੱਤਰਕਾਰਾਂ ਇਹਨਾਂ ਨੇ, ਬਾਕੀ ਆਪ ਜਿਹੜੇ ਉਹ ਬਣਾਉਂਦੇ ਨੇ, ਵੀਡੀਓ ਸਾਰੀ ਚੱਲਦੀ ਆ ਸੋਸ਼ਲ ਮੀਡੀਆ, YouTube ਤੇ ਚੱਲਦੀ ਆ, WhatsApp ਤੇ ਆਏ ਹੋਏ ਨੇ ਮੈਸੇਜ। ਉਦੋਂ ਗਾਹਾਂ ਵਾਲੀ ਗੱਲ ਨਹੀਂ। ਇਹ ਜਾਣੀ ਕਿ ਲੀਡਰ ਜਿਹੜੀ ਵੀ ਪਾਰਟੀ ਦਾ ਲੀਡਰ ਜਾਂਦਾ, ਉਸ ਪਾਰਟੀ ਦੇ ਸਾਡੇ ਕਾਕੂ ਆ ਬਹੁਤ ਤੇਜ਼ ਤਰਾਰ ਬੁਲਾਰਾ, ਉਹ ਭੇਡਾਂ ਕਹਿਣਾ ਹੁੰਦਾ ਇਹਨਾਂ ਨੂੰ, ਉਸੇ ਪਾਰਟੀ ਦੀਆਂ ਭੇਡਾਂ ਮੂਹਰੇ ਹੁੰਦੀਆਂ। ਇਹ ਭਗਵੰਤ ਮਾਨ ਗਿਆ, ਉਹ ਬੀਬੀ ਪਤਾ ਨਹੀਂ ਕਿੱਥੋਂ ਲਿਆਂਦੀ, ਉਹਦੇ ਗਲ ਲੱਗ ਕੇ ਰੋਣ ਲੱਗ ਗਿਆ। ਉਹ ਅਸੀਂ ਤਾਂ ਚੜ੍ਹਦੀ ਕਲਾ ਵਾਲੇ ਲੋਕ ਆ, ਅਸੀਂ ਤਾਂ ਕਿੰਨੀਆਂ ਮੁਸੀਬਤਾਂ ਝੱਲ ਲਈਆਂ, ਫੇਰ ਨਹੀਂ ਅਸੀਂ ਦਬੇ। ਤੂੰ ਪੰਜਾਬ 'ਚ ਖੜ ਕੇ ਲੋਕਾਂ ਨੂੰ ਤੂੰ ਡਰਾਉਣਾ ਆਪ ਨੂੰ ਰੋ ਕੇ। ਅਸੀਂ ਤਾਂ ਲੜਨ ਵਾਲੀ ਕੌਮ ਆ, ਖੜਨ ਵਾਲੀ ਕੌਮ ਆ, ਰੋਣ ਵਾਲੇ ਆ ਅਸੀਂ। ਉਹਨੇ ਰੋ ਕੇ ਉੱਥੇ ਡਰਾਮਾ ਕਰਿਆ, ਉਸ ਤੋਂ ਬਾਅਦ ਹਲਕਾ 'ਚ ਬਹਿ ਗਿਆ। ਸੁਖਬੀਰ ਬਾਦਲ ਆਇਆ, ਲੈ ਲਓ ਰੋਟ ਜਿੰਨੇ ਮਰਜ਼ੀ, ਉਹੀ ਬੰਦਾ, ਉਹੀ ਵਰਦੀ ਪਾਈ ਹੋਈ ਆ, ਉਹੀ ਪੱਗ ਆ, ਹਰੇਕ ਥਾਂ ਆ, ਪੈਸੇ ਵੀ ਉਹੀ ਵੰਡਦਾ। ਥੱਲੇ ਕਮੈਂਟ ਕੀ ਕਰਿਆ ਹੋਇਆ ਆਪਣੇ ਵਰਗਿਆਂ ਦਾ, ਇੱਥੋਂ ਪ੍ਰਧਾਨ ਜੀ ਤੋਂ ਫੜ ਲਏ, ਉੱਤੇ ਪੈਸੇ ਜਾ ਕੇ ਬੈਂਕ 'ਚ ਜਮ੍ਹਾਂ ਹੋਏ। ਤੇ ਮੈਂ ਨਹੀਂ ਕਹਿੰਦਾ, ਅਖਬਾਰਾਂ ਦੀਆਂ ਵੀ ਖਬਰਾਂ ਨੇ, ਵੀਡੀਓ ਵੀ ਨੇ, ਪੋਸਟਾਂ ਲੋਕਾਂ ਦੀਆਂ ਪਾਈਆਂ ਹੋਈਆਂ। ਜਾਣੀ ਦੀ ਹੜ੍ਹਾਂ ਦੇ ਵਿੱਚ ਵੀ ਰਾਜਨੀਤੀ ਕਰਦੇ ਨੇ ਲੋਕਾਂ ਦੀ ਮਦਦ ਕਰਨ ਤੋਂ ਇਲਾਵਾ। ਇਹ ਬੀੜਾ ਜਿਹੜਾ ਚੁੱਕਿਆ ਇਹ ਕਿਸਾਨਾਂ ਨੂੰ ਆਪ ਹੀ ਚੱਕਣਾ ਪੈਣਾ। ਜਿਵੇਂ ਆਪਣੀ ਜਥੇਬੰਦੀ ਦੇ ਆਗੂ ਗਏ ਨੇ, ਸਾਰੀਆਂ ਜਥੇਬੰਦੀਆਂ ਦੇ ਆਗੂ ਜਾਂਦੇ ਨੇ ਉੱਤੇ, ਬਾਂਹ ਆਪਣੇ ਭਾਈਆਂ ਦੀ ਆਪਾਂ ਨੂੰ ਫੜਨੀ ਪੈਣੀ। ਇਹ ਆਪਣੇ ਤੇ ਏਡੀ ਬੜੀ ਜਿਹੜੀ ਤਰਾਸਦੀ ਇਹ ਲਿਆਂਦੀ ਗਈ ਆ, ਆਈ ਨਹੀਂ ਹੈਗੀ। ਜਦ ਪਤਾ ਆਪਾਂ ਨੇ ਮੋਟਰ ਚਲਾਉਣੀ, ਆਪਣਾ ਖਾਲ ਘੜਨ ਨਾਲ ਆਪਾਂ ਸਾਰੇ ਘੜਦੇ ਹਾਂ, ਕੋਈ ਸਪਰੇਅ ਕਰ ਦਿੰਦਾ। ਇਹਨਾਂ ਨੇ ਦੋ ਸੌ ਪੈਂਹਠ ਕਰੋੜ ਰੁਪਈਆ ਰੱਖਿਆ ਸੀ, ਕਿੱਥੇ ਗਿਆ ਉਹ? ਡਰੇਨਾਂ ਸਾਫ਼ ਕਰਨੀਆਂ ਦੀ, ਸੂਏ ਸਾਫ਼ ਕਰਨੇ ਦੀ, ਨਹਿਰਾਂ ਪਰ ਕੰਢਿਆਂ ਵਾਲੀ। ਆਪ ਕਹਿੰਦਾ ਉਹ ਮੰਤਰੀ ਆ ਵਰਿੰਦਰ ਕੁਮਾਰ ਗੋਇਲ, ਚੁਰਾਨਵੇਂ ਥਾਵਾਂ ਦੇ ਉੱਤੇ ਬੰਨ ਜਿੱਥੋਂ ਟੁੱਟਦਾ ਅਸੀਂ ਉਹਦੀ ਪਰਖ ਕਰ ਲਈ, ਦੇਖ ਲਿਆ ਐਤਕੀ ਟੁੱਟੂਗਾ ਨਹੀਂ, ਕਿਤੇ ਇੱਕ ਬੋਰੀ ਨਹੀਂ ਧਰੀ। ਉਹ ਵੀ ਮੈਂ ਨਹੀਂ ਕਹਿੰਦਾ ਗੱਲ, ਉਹ ਕਹਿੰਦਾ। ਉਦੋਂ ਬਾਅਦ ਭਗਵੰਤ ਮਾਨ ਦੇ ਤਾਏ ਦੇ ਮੁੰਡੇ ਨੇ ਟਵੀਟ ਕੀਤਾ ਵੀ ਦੋ ਸੌ ਪੈਂਹਠ ਕਰੋੜ ਰੁਪਈਆ ਕਿੱਥੇ ਗਿਆ। ਲੋਕ ਤਾਂ ਫੇਰ ਡੁੱਬ ਗਏ। ਸੱਤਰ ਪਝੱਤਰ ਪਰਸੈਂਟ ਲੋਕਾਂ ਦਾ ਨੁਕਸਾਨ ਹੋ ਗਿਆ, ਜਿੱਥੇ ਹੜ੍ਹ ਆ ਗਿਆ ਉਹਦਾ ਸੌ ਪਰਸੈਂਟ ਹੋ ਗਿਆ। ਆ ਜਿਹੜੇ ਆਪਾਂ ਆਪਣੇ ਮੀਂਹ ਪਈ ਜਾਂਦਾ ਲਗਾਤਾਰ ਝਾੜ ਭਰਾਵੋ, ਆਪਣੀਆਂ ਫਸਲਾਂ ਦਾ ਵੀ ਘਟਣਾ, ਅਸਰ ਆਪਣੇ ਤੇ ਵੀ ਪੈਣਾ। ਪਰ ਪਰਮਾਤਮਾ ਦੇ ਹੱਥ ਆਪਾਂ ਕਹਿ ਦਿੰਦੇ ਹਾਂ ਮਨ ਨੂੰ ਵੀ ਜਿਹੜਾ ਕਰਦਾ ਸੱਚੇ ਪਾਤਸ਼ਾਹ ਕਰਦਾ, ਉਹਦੀ ਰਜ਼ਾ 'ਚ ਰਹਿ ਕੇ ਆਪਾਂ ਨੇ ਵੱਧ ਤੋਂ ਵੱਧ ਇਕੱਠੇ ਹੋ ਕੇ, ਜਿਵੇਂ ਮੈਂ ਪਹਿਲਾਂ ਗੱਲ ਕਰੀ ਆ ਵੀ ਚਾਰ ਬੰਦੇ ਉੱਧਰ ਨੂੰ ਨਾ ਕਹਿਣ ਗੱਲ, ਤਿੰਨ ਉੱਧਰ ਨੂੰ ਨਾ ਕਹਿਣ, ਜਿਹੜੀ ਗੱਲ ਹੋਊ ਪਿੰਡ ਦਾ ਇਕੱਠ ਕਰਾਂਗੇ, ਇੱਥੇ ਸਾਰਿਆਂ ਨੇ ਆਪਣੀ ਗੱਲ ਰੱਖਣੀ ਆ, ਰੱਖ ਕੇ ਜਿਹੜਾ ਫੈਸਲਾ ਹੋਊਗਾ ਸਾਰਿਆਂ ਨੂੰ ਮਨਜ਼ੂਰ ਹੋਊਗਾ, ਉਹਦੇ ਹਿਸਾਬ ਨਾਲ ਜਥੇਬੰਦੀ ਦੇ ਰਾਹੀਂ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਇਸ ਗੱਲ ਨੂੰ ਪੂਰਾ ਤੁਸੀਂ ਤਿਆਰ ਬਰ ਤਿਆਰ ਰਹਿਣਾ। ਜਾਣੀ ਕਿ ਆਪਣੇ ਜਥੇਬੰਦੀ ਨੇ ਫੈਸਲਾ ਕੀਤਾ ਵੀ ਉਹਨਾਂ ਦੀ ਕਣਕ ਬਚਾਉਣੀ ਆ। ਹੁਣ ਤੁਸੀਂ ਦੇਖ ਲਓ, ਅੱਜ ਤੋਂ ਲੈ ਕੇ ਕਣਕ ਬਚਾਉਣ ਤੱਕ ਡੇਢ ਦੋ ਮਹੀਨੇ ਨੇ, ਔਰ ਡੇਢ ਦੋ ਮਹੀਨੇ 'ਚ ਆਪਾਂ ਨੇ ਕਿੰਨੇ ਕੰਮ ਕਰਨੇ ਨੇ। ਕੱਪੜਾ ਲੀੜਾ ਵੀ ਲੈ ਕੇ ਜਾਣਾ, ਕੰਬਲ, ਭੂਰੇ, ਰੇਤ, ਰਜਾਈਆਂ ਖੇਸਾਂ ਦੀ ਲੋੜ ਆ, ਬੀਬੀਆਂ ਭੈਣਾਂ ਦੇ ਕੱਪੜੇ, ਜਵਾਕਾਂ ਦੇ ਕੱਪੜੇ, ਡੰਗਰਾਂ ਨੂੰ ਤੂੜੀ, ਦਾਣਾ, ਚਾਰ ਤੇ ਫੀਡ ਇਹ ਲੈ ਕੇ ਜਾਣਾ। ਟਰੈਕਟਰਾਂ ਦੀ ਉਹਨਾਂ ਦੀ ਰਿਪੇਅਰ ਵੀ ਕਰਾਉਣੀ ਆ ਜਿਹੜੇ ਜਿਨ੍ਹਾਂ 'ਚ ਪਾਣੀ ਭਰ ਗਿਆ, ਕੁਛ ਨਹੀਂ ਰਿਹਾ ਹੁਣ।
ਇੱਕ ਮਨਕੀਰਤ ਔਲਖ ਗਾਉਣ ਵਾਲਾ, ਉਹਦੀ ਚੱਲਦੀ ਆ, ਛੇ ਕਰੋੜ ਰੁਪਏ ਦੇ ਟਰੈਕਟਰ ਦਿੱਤੇ ਨੇ। ਉਹ ਕਹਿੰਦਾ ਜਿਹਦਾ ਵੀ ਟਰੈਕਟਰ ਖਰਾਬ ਆ, ਪ੍ਰੀਤ ਵਾਲਾ ਨੇ ਲਿਆਓ, ਮੇਰੀ ਜ਼ਿੰਮੇਵਾਰੀ ਆ, ਉਹਦਾ ਕੰਮ ਮੈਂ ਕਰਾ ਕੇ ਦਊਂ। ਧੰਨਵਾਦ ਆ ਇਹੋ ਜਿਹੇ ਲੋਕਾਂ ਦਾ। ਆਪਣੀ ਗਾਉਣ ਵਾਲੀ ਇੰਡਸਟਰੀ ਆ, ਜਿਹੜੇ ਕਲਾਕਾਰ ਵੀਰ ਨੇ ਸਭ ਤੋਂ ਪਹਿਲਾਂ ਉਹ ਆਏ ਨੇ ਅੱਗੇ, ਪੰਜਾਬ ਦੀ ਬਾਂਹ ਫੜੀ ਆ, ਉਹਨਾਂ ਨੂੰ ਦੇਖ ਕੇ ਸਾਰੇ ਲੋਕ ਉੱਠੇ ਨੇ। ਪਰ ਆਪਣੇ ਵੀਰਾਂ ਭੈਣਾਂ ਦੀ ਬਾਂਹ ਆਪਾਂ ਜਿਹੜੇ ਕਿਰਤੀ ਲੋਕ ਆ, ਬਾਬੇ ਨਾਨਕ ਦੇ ਸਿਧਾਂਤ ਤੇ ਚੱਲਦੇ ਹੋਏ ਆਪਾਂ ਨੇ ਜ਼ਰੂਰ ਫੜਨੀ ਆ, ਜ਼ਰੂਰ ਜਾਣਾ। ਕਿਸੇ ਨੇ ਕੋਈ ਬਹਾਨਾ ਨਹੀਂ ਲਾਉਣਾ ਭਰਾਵੋ। ਆਪਾਂ ਸਾਰਾ ਕੁਝ ਐਡਜਸਟ ਕਰ ਲੈਂਦੇ ਆ, ਸਾਰਾ ਕੁਝ ਆਪਾਂ ਕਰ ਲੈਂਦੇ ਆ, ਆਪਦਾ ਪ੍ਰਬੰਧ ਕਰ ਲੈਂਦੇ ਆ ਵੀ ਅੱਜ ਉੱਥੇ ਜਾਣਾ, ਉੱਥੇ ਜਾਣਾ, ਸਰ ਜੂਗਾ ਇਹਦੇ ਜਾਏ ਬਿਨਾਂ, ਇੱਥੇ ਜਾਏ ਬਿਨਾਂ ਨਹੀਂ ਸਰਨਾ। ਆਪਾਂ ਨੂੰ ਏਕਾ ਕਰਨਾ ਪਊ, ਆਪਾਂ ਨੂੰ ਆਪਦਾ ਮਤਾ ਪਾ ਕੇ ਪੂਰਾ ਫੈਸਲਾ ਕਰਨਾ ਪਊਗਾ, ਤਾਂ ਆਪਾਂ ਆਪਣੇ ਜਿਹੜੇ ਲੋਕਾਂ ਦੀ ਆ ਉੱਥੇ ਹੜ੍ਹ ਪੀੜਤ ਫੇਰ ਕਿਹਾ ਜਾਂਦਾ ਕਿ ਰੋਜ਼ ਦਾ ਇਹ ਮੂੰਹ ਚੜਿਆ ਸ਼ਬਦ ਆ, ਆਪਾਂ ਆਪਣੇ ਵੀਰਾਂ ਭੈਣਾਂ ਦੀ ਉੱਥੇ ਮਦਦ ਕਰਨੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਾਜਰ ਸਿੰਘ ਨੇ ਬਹੁਤ ਵਿਸਥਾਰ ਦੇ ਵਿੱਚ ਦੱਸਿਆ ਕਿ ਜਿਹੜੇ ਹੜ੍ਹ ਨੇ, ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਮਨੁੱਖ ਦੀ ਦੇਣ ਆ। ਮਨੁੱਖ ਦੀ ਦੇਣ ਕੁਛ ਗੱਲਾਂ ਤਾਂ ਇਹ ਦੱਸ ਗਿਆ। ਇੱਕ ਤਾਂ ਜਿਹੜਾ ਵਿਕਾਸ ਦਾ ਮਾਡਲ ਸਾਡੇ ਤੇ ਥੋਪਿਆ ਗਿਆ, ਉਹ ਵੀ ਹੜ੍ਹਾਂ ਦਾ ਕਾਰਨ ਆ। ਉੱਚੀਆਂ ਉੱਚੀਆਂ ਸੜਕਾਂ ਬਣਾਉਣੀਆਂ, ਇਹਨੇ ਪਾਣੀ ਦੀ ਨਿਕਾਸੀ ਦੇ ਰਾਹ, ਕੁਦਰਤੀ ਵਹਾਅ ਜਿਹੜਾ ਪਾਣੀ ਦਾ ਉਹ ਰੋਕਤਾ। ਸ਼ਹਿਰਾਂ ਦਾ ਬੇਤਰਤੀਬਾ ਵਿਕਾਸ। ਹੁਣ ਤੁਸੀਂ ਮੋਹਾਲੀ ਜਾਂ ਚੰਡੀਗੜ੍ਹ ਦੇ ਆਲੇ ਦੁਆਲੇ ਦੇਖ ਲਓ, ਕਿੰਨੇ ਨਦੀਆਂ ਨਾਲੇ ਵਗਦੇ ਸੀਗੇ, ਉਹ ਸਾਰਿਆਂ ਦਾ ਰਾਹ ਰੋਕ ਦਿੱਤਾ ਇਹਨਾਂ ਨੇ। ਜਿਹੜੇ ਰਸੂਖਵਾਨ ਲੋਕ ਨੇ, ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਕਿਸੇ ਨੇ ਫਲੈਟ ਉਸਾਰੇ ਹੋਏ ਨੇ, ਕਿਸੇ ਨੇ ਫਾਰਮ ਹਾਊਸ ਬਣਾਇਆ ਹੋਇਆ, ਕਿਸੇ ਨੇ ਕੁਛ ਬਣਾਇਆ ਹੋਇਆ। ਦੂਜਾ, ਰਹਿੰਦੇ ਸਮੇਂ ਤੇ ਨਾ ਡਰੇਨਾਂ ਦੀ ਸਫਾਈ ਹੁੰਦੀ ਆ, ਨਾ ਜਿਹੜੇ ਦਰਿਆਵਾਂ ਦੇ ਜਿਹਨੂੰ ਧੁੱਸੀ ਬੰਨ੍ਹ ਕਿਹਾ ਜਾਂਦਾ, ਨਾ ਉਹਨਾਂ ਨੂੰ ਮਜ਼ਬੂਤ ਕੀਤਾ ਜਾਂਦਾ। ਜਦੋਂ ਸਾਡੇ ਤੇ ਮੁਸੀਬਤ ਆ ਪੈਂਦੀ ਆ, ਫਿਰ ਅਸੀਂ ਇਹ ਸਾਡੇ ਜਿਹੜੇ ਹਾਕਮ ਧਿਰਾਂ ਨੇ ਫਿਰ ਭੱਜੀਆਂ ਨੱਠੀਆਂ ਫਿਰਦੀਆਂ ਨੇ। ਹੜ੍ਹ ਪੰਜ ਅਗਸਤ ਦੇ ਆਏ ਹੋਏ ਨੇ, ਇਕੱਤੀ ਅਗਸਤ ਨੂੰ ਜਾ ਕੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦਾ। ਫਿਰ ਬੀਜੇਪੀ ਦਾ ਪ੍ਰਧਾਨ ਆ ਪੰਜਾਬ ਦਾ ਜਾਖੜ, ਉਹ ਵੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦਾ। ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਉਹ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦਾ। ਜਿਹੜੀ ਚਿੱਠੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਲਿਖੀ ਜਾਣੀ ਸੀ, ਉਹ ਜਦ ਅੱਧਾ ਪੰਜਾਬ ਡੁੱਬ ਗਿਆ ਉਦੋਂ ਉਹ ਚਿੱਠੀਆਂ ਲਿਖ ਰਹੇ ਨੇ। ਤੇ ਹੋਰ ਵੀ ਇਸ ਤਰ੍ਹਾਂ ਬਹੁਤ ਸਾਰੇ ਕਾਰਨ ਨੇ। ਜਿਹੜੇ ਜਿਹੜੇ ਡੈਮ ਨੇ ਉਹ ਸਾਡੇ ਪੁਰਾਣੇ ਹੋ ਚੁੱਕੇ ਨੇ, ਉਹਨਾਂ ਦੇ ਹੇਠਾਂ ਸਿਲਟ ਜੰਮੀ ਹੋਈ ਆ। ਇਹ ਵਿਗਿਆਨੀ ਦੱਸਦੇ ਨੇ, ਇੰਜੀਨੀਅਰ ਦੱਸਦੇ ਨੇ ਕਿ ਸਾਰੇ ਡੈਮਾਂ ਦੀ ਪਾਣੀ ਜਮ੍ਹਾਂ ਕਰਨ ਦੀ ਸਮਰੱਥਾ ਚੌਦਾਂ ਪਰਸੈਂਟ ਘੱਟ ਚੁੱਕੀ ਆ। ਚੌਦਾਂ ਪਰਸੈਂਟ ਉਹਨਾਂ ਦੇ ਹੇਠਾਂ ਸਿਲਟ ਜੰਮ ਗਈ, ਜਿਹੜੀ ਕਿ ਸਿਲਟ ਸਾਫ਼ ਕਰਨਾ ਮੰਗਦੀ ਆ, ਪਰ ਸਰਕਾਰ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਹੈਗਾ। ਸਰਕਾਰ ਭਾਵੇਂ ਕੇਂਦਰ ਦੀ ਆ, ਭਾਵੇਂ ਪੰਜਾਬ ਦੀ ਆ, ਇਹ ਜਾਣਬੁੱਝ ਕੇ ਹੜ੍ਹਾਂ ਦੀ ਮੁਸੀਬਤ ਆਪਣੇ ਗਲ ਪਾਈ ਗਈ ਆ। ਉਹ ਕਿਉਂ ਪਾਈ ਗਈ ਆ? ਆਪਣੇ ਤੋਂ ਜ਼ਮੀਨਾਂ ਖੋਹਣੀਆਂ ਨੇ।
ਪਹਿਲਾਂ ਤਿੰਨ ਕਾਲੇ ਕਾਨੂੰਨ ਆਏ, ਉਹ ਤੁਸੀਂ ਰੱਦ ਕਰਵਾਤੇ। ਉਸ ਤੋਂ ਬਾਅਦ ਲੈਂਡ ਪੂਲਿੰਗ ਦੀ ਨੀਤੀ ਲਿਆਂਦੀ, ਉੱਥੇ ਤੁਸੀਂ ਸਰਕਾਰ ਦਾ ਪੱਤਾ ਕੁੱਟਤਾ। ਹੁਣ ਸਰਕਾਰ ਨੇ ਢੰਗ ਲੱਭ ਲਿਆ ਵੀ ਇਹ ਪਾਣੀ ਨਾ ਮਾਰ ਦਿਓ ਇਹਨਾਂ ਨੂੰ, ਜਦੋਂ ਕੋਈ ਬਚੂ ਨਹੀਂ ਪੱਲੇ, ਜ਼ਮੀਨਾਂ ਤੇ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜ੍ਹ ਜਾਣਾ, ਆਪੇ ਕਹਿਣਗੇ ਛੱਡ ਦਿਓ ਜ਼ਮੀਨਾਂ, ਕੀ ਲੈਣਾ ਇਹੋ ਜਿਹੀ ਖੇਤੀ ਤੋਂ ਜਿੱਥੇ ਬਚਦਾ ਹੀ ਕੁਛ ਨਹੀਂ। ਉਹ ਪਹਿਲਾਂ ਤੇਈ ਦੇ ਵਿੱਚ ਹੜ੍ਹ ਨੇ ਮਾਰੇ ਆ, ਪੱਚੀ 'ਚ ਫੇਰ ਮਾਰਤੇ। ਉਹਨਾਂ ਭਰਾਵਾਂ ਦਾ ਹਾਲ ਆ ਜਿਹੜਾ ਉਹ ਦੇਖ ਪੁੱਛਿਆ ਜਾਣੀਏ ਕਿੰਨੀ ਵੱਡੀ ਮੁਸੀਬਤ ਦੇ ਵਿੱਚ ਉਹ ਫਸੇ ਹੋਏ। ਇਹ ਕੀ ਕਰਦੇ ਨੇ? ਕੋਈ ਮੰਤਰੀ ਮਿੱਟੀ ਦੀਆਂ ਬੋਰੀਆਂ ਚੱਕਦਾ, ਕੋਈ ਡੀਸੀ ਬੋਰੀਆਂ ਚੱਕੀ ਫਿਰਦਾ, ਕੋਈ ਬ੍ਰੈਡ ਵੰਡੀ ਜਾਂਦਾ, ਕੋਈ ਬਿਸਕੁਟ ਵੰਡੀ ਜਾਂਦਾ, ਕੋਈ ਪਾਣੀ ਦੀਆਂ ਸ਼ੀਸ਼ੀਆਂ ਵੰਡੀ ਜਾਂਦਾ। ਇਹ ਸਰਕਾਰਾਂ ਦੇ ਕਰਨ ਵਾਲੇ ਕੰਮ ਨਹੀਂ ਹੈਗੇ, ਇਹ ਕੰਮ ਤਾਂ ਆਮ ਸਧਾਰਨ ਜਨਤਾ ਦੇ ਕਰਨ ਵਾਲੇ ਨੇ। ਸਰਕਾਰਾਂ ਦੇ ਕਰਨ ਵਾਲੇ ਕੰਮ ਕੀ ਨੇ? ਉਹਨਾਂ ਵਾਸਤੇ ਕਿਸ਼ਤੀਆਂ ਲਿਆ ਕੇ ਦੇਣ, ਉਹ ਜਿਹੜਾ ਉਹਨਾਂ ਦੇ ਘਰ ਢਹਿ ਗਏ ਉਹਨਾਂ ਦਾ ਮੁਆਵਜ਼ਾ ਦੇਣ, ਬੰਨਾਂ ਦੀ ਮਜ਼ਬੂਤੀ ਕਰਦੇ ਪਹਿਲਾਂ ਕਰਦੇ, ਜਾਂ ਉਹ ਡੈਮ ਨੇ ਜਿਹੜੇ ਉਹਨਾਂ ਦੀ ਮੁਰੰਮਤ ਕਰਨ ਸਹੀ ਟਾਈਮ ਤੇ, ਉਹਨਾਂ ਦੀ ਸਿਲਟ ਕੱਢਣ, ਨਦੀਆਂ ਨਾਲੇ ਡਰੇਨਾਂ ਦੀ ਸਫਾਈ ਸਮੇਂ ਤੇ ਕਰਨ। ਸਰਕਾਰਾਂ ਦੇ ਜਾਂ ਐਮ ਐਲ ਏ ਦੇ ਜਾਂ ਮੰਤਰੀਆਂ ਦੇ ਕਰਨ ਵਾਲੇ ਕੰਮ ਇਹ ਨੇ, ਨਾ ਕਿ ਮਿੱਟੀ ਦੀਆਂ ਬੋਰੀਆਂ ਢੋਣੀਆਂ। ਆਹ ਆਪਣਾ ਡੀਸੀ ਵੀ ਲਿਬੜਿਆ ਫਿਰਦਾ, ਇਹ ਡੀਸੀ ਦਾ ਕੰਮ ਨਹੀਂ ਹੈਗਾ ਵੀ ਇਹ ਬੋਰੀਆਂ ਜਾ ਕੇ ਬੰਨ੍ਹ ਤੇ ਲਾਵੇ, ਇਹ ਤਾਂ ਅਸੀਂ ਹੈਗੇ ਆ ਕਰਨ ਵਾਲੇ, ਹੁਣ ਵੀ ਆਪਾਂ ਹੀ ਕਰ ਰਹੇ ਹਾਂ। ਆਹ ਨੌਜਵਾਨ ਹੀ ਅੱਗੇ ਆਏ ਨੇ ਜਿਨ੍ਹਾਂ ਨੂੰ ਨਸ਼ੇੜੀ ਕਹਿ ਕੇ ਬਦਨਾਮ ਕੀਤਾ ਗਿਆ ਸੀ। ਉੜਤਾ ਪੰਜਾਬ ਫਿਲਮ ਬਣਾਈ ਸੀ ਆ ਕੰਗਣਾ ਰਣੌਤ ਨੇ ਪੰਜਾਬ ਦੀ, ਸਾਰਿਆਂ ਨੂੰ ਨਸ਼ੇੜੀ ਦੱਸਿਆ ਸੀ। ਉਹੀ ਨੇ ਜਿਹੜੇ ਅੱਜ ਉੱਥੇ ਮੂਹਰੇ ਬੰਨ੍ਹਾਂ ਨੂੰ ਦਰਿਆਵਾਂ ਨੂੰ ਨੱਕੇ ਲਾਉਣ ਲੱਗੇ ਹੋਏ ਨੇ। ਆਮ ਕਿਹਾ ਜਾਂਦਾ ਵੀ ਦਰਿਆ ਨੂੰ ਨੱਕੇ ਨਹੀਂ ਲੱਗਦੇ, ਪਰ ਪੰਜਾਬੀਆਂ ਨੇ ਨੱਕੇ ਲਾ ਤੇ। ਹੁਣ ਕਪੂਰਥਲੇ ਦਾ ਇੱਕ ਵੀਰ ਆ, ਉਹ ਬਣਾਉਂਦਾ ਤਾਂ ਆਪਣੀ ਫੈਕਟਰੀ ਦੇ ਵਿੱਚ ਕੋਈ ਹੋਰ ਪਾਰਟ ਸੀ, ਉਹਨੇ ਦੇਖਿਆ ਵੀ ਕਿਸ਼ਤੀਆਂ ਦੀ ਲੋੜ ਆ, ਉਹ ਕਿਸ਼ਤੀਆਂ ਹੀ ਬਣਾਉਣੀਆਂ ਸ਼ੁਰੂ ਕਰਤੀਆਂ। ਉਹਨੇ ਸੌ ਕਿਸ਼ਤੀ ਬਣਾ ਕੇ ਦੇਣੀ ਆ, ਕਹਿੰਦਾ ਕੱਲ੍ਹ ਤੱਕ ਸੱਤਰ ਬਣਾਤੀਆਂ ਸੀ ਉਹਨੇ। ਸਰਕਾਰਾਂ ਦੇ ਕੰਮ ਤਾਂ ਲੋਕ ਕਰ ਰਹੇ ਨੇ, ਜਿਹੜੇ ਲੋਕਾਂ ਦੇ ਕਰਨੇ ਆ ਉਹ ਸਰਕਾਰ ਕਰ ਰਹੀ ਆ। ਇਸ ਕਰਕੇ ਭਰਾਵੋ, ਉਹ ਜਿਹੜੇ ਭਰਾ ਸਾਡੇ ਮੁਸੀਬਤ ਵਿੱਚ ਨੇ, ਉਹਨਾਂ ਨੂੰ ਵੱਡੀ ਲੋੜ ਆ। ਹੁਣ ਉੱਥੇ ਬਹੁਤ ਦੁਨੀਆ ਜਾ ਰਹੀ ਆ, ਬਹੁਤ ਲੋਕ ਜਾ ਰਹੇ ਨੇ। ਅੱਜ ਤੋਂ ਪੰਦਰਾਂ ਦਿਨਾਂ ਨੂੰ ਜਦੋਂ ਪਾਣੀ ਘਟ ਗਿਆ, ਉਹਨਾਂ ਦੀਆਂ ਮੁਸੀਬਤਾਂ ਫੇਰ ਇਦੋਂ ਵਧਣੀਆਂ ਨੇ। ਪਸ਼ੂ ਮਰ ਗਏ ਨੇ, ਫਸਲਾਂ ਮਰ ਗਈਆਂ ਨੇ, ਹੋਰ ਜੀਵ ਜੰਤੂ ਮਰੇ ਨੇ, ਉਹਨਾਂ ਦੀ ਸੜਿਆਨ ਦੇ ਕਾਰਨ ਬਿਮਾਰੀਆਂ ਪੈਦਾ ਹੋਣੀਆਂ ਨੇ। ਉਹਨਾਂ ਵਾਸਤੇ ਡੀ ਏ ਪੀ ਦੀ ਲੋੜ ਆ, ਕਣਕ ਦੇ ਬੀਜ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਸਿਆਲੂ ਕੱਪੜਿਆਂ ਦੀ ਲੋੜ ਆ। ਇਸ ਕਰਕੇ ਉਹਨਾਂ ਨੂੰ ਅਜੇ ਆਪਣੀ ਦੋ ਢਾਈ ਮਹੀਨੇ ਘੱਟੋ ਘੱਟ ਲੋੜ ਆ, ਜਿੰਨੀ ਦੇਰ ਕਣਕ ਉਹਨਾਂ ਦੀ ਬੀਜੀ ਨਹੀਂ ਜਾਂਦੀ। ਮੈਂ ਤਾਂ ਕਹੂੰਗਾ ਜਿੰਨੀ ਦੇਰ ਕਣਕ ਉਹਨਾਂ ਦੀ ਪਲਦੀ ਨਹੀਂ, ਵੱਢਣ ਤੇ ਨਹੀਂ ਆਉਂਦੀ, ਉਦੋਂ ਤੱਕ ਆਪਣੀ ਉਹਨਾਂ ਨੂੰ ਲੋੜ ਆ। ਆਪਾਂ ਡਟੇ ਰਹਿਣਾ। ਜਾਣੀ ਇਹ ਕੁਛ ਉਗਰਾਹਾਂ ਜਥੇਬੰਦੀ ਦੀ ਸੋਚ ਆ ਕਿ ਉਹ ਮੁਸੀਬਤ ਮਾਰੇ ਸਾਡੇ ਭਰਾਵਾਂ ਦੀ ਮਦਦ ਅਸੀਂ ਕਿਵੇਂ ਕਰਨੀ ਆ।
ਉਹ ਸੋਚਾਂਗੇ ਕੀ ਕਰਨਾ, ਕਿਵੇਂ ਕਰਨਾ। ਪਿੰਡ ਦਾ ਇਕੱਠ, ਸਾਰੀਆਂ ਸੰਸਥਾਵਾਂ ਪਿੰਡ ਦੀਆਂ ਨਾਲ ਲੈ ਕੇ, ਸਮੇਤ ਪੰਚਾਇਤ, ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਾਂਗੇ। ਜਿਵੇਂ ਸਲਾਹ ਬਣੂਗੀ ਸਾਰੇ ਪਿੰਡ ਦੀ, ਉਹਦੇ ਅਨੁਸਾਰ ਆਪਾਂ ਅੱਗੇ ਕਰ ਲਵਾਂਗੇ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹੇ ਦੇ ਆਗੂ ਬਲਵੰਤ ਸਿੰਘ ਜੀ ਘੜਾਣੀ, ਉਹ ਵੀ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ ਤੇ ਜਥੇਬੰਦੀ ਦੀ ਵਿਚਾਰਧਾਰਾ ਜਾਂ ਜਥੇਬੰਦੀ ਦੀ ਨੀਂਹ ਕੀ ਆ, ਕਿਸ ਤਰ੍ਹਾਂ ਜਥੇਬੰਦੀ ਨੂੰ।